ਇਹਨੇ ਕੁਝ ਰੰਗ, ਕੁਝ ਦਾਣੇ, ਕੁਝ ਬੀਜ ਤੇਰੇ ਅੰਦਰ ਰੱਖ ਦੇਣਗੇ। ਅੱਜ ਨਹੀਂ ਉੱਗਣਗੇ ਤੇ ਕੱਲ੍ਹ ਨੂੰ ਉੱਗਣਗੇ, ਅਗਲੇ ਜਨਮ 'ਚ ਉੱਗਣਗੇ। ਇਹ ਮਰ ਨਹੀਂ ਸਕਦੇ, ਇਹ ਮੁੱਕ ਨਹੀਂ ਸਕਦੇ। ਜਿਹਨੂੰ ਨਹੀਂ ਸਮਝ ਆ ਰਹੀ, ਫਿਕਰ ਨਹੀਂ ਕਰਨਾ, ਆਪਣੇ ਪਿਆਰੇ ਵੱਲ ਦੇਖੀ ਜਾਓ, waheguru ਕਹੀ ਜਾਓ ਰਸਨਾ ਦੇ ਨਾਲ ਹੌਲੀ ਹੌਲੀ, ਤੇ ਆਨੰਦ ਮਾਣੀ ਜਾਓ ਤੇ ਸੁਣੀ ਜਾਓ ਬਸ ਧਿਆਨ ਨਾਲ। ਅੱਜ ਨਹੀਂ ਸਮਝ ਆਉਣਗੇ ਪਿਆਰੇ ਨਾਨਕ ਦੇ ਬੋਲ, ਇਹ ਬੋਲ ਆਪ ਜੀ ਦੇ ਹਿਰਦੇ 'ਚ ਇੱਕ ਦਿਨ ਪਕੜ 'ਚ ਆਉਣਗੇ, ਜ਼ਰੂਰ ਆਉਣਗੇ। ਸਾਧੂਆਂ ਦੀ ਦੁਨੀਆ ਦੀ ਇੱਕ ਬਾਤ ਏ, ਸਾਧੂ ਐਡੀ ਛੇਤੀ ਨਾਲ ਤੁਹਾਡੇ ਹਿਰਦੇ 'ਚ ਕੁਝ ਰੱਖਦੇ ਨਹੀਂ, ਉਡੀਕਦੇ ਨੇ। ਜਦੋਂ ਜਦੋਂ ਸਮਾਂ ਬਣਦਾ ਏ, ਆਪ ਜੀ ਦਾ ਹਿਰਦਾ ਖੁੱਲ੍ਹਦਾ ਏ, ਉਹਦੇ ਵਿੱਚ ਕੁਝ ਰੱਖ ਜਾਂਦੇ, ਆਪ ਜੀ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਕਿਉਂ? ਕਿਉਂਕਿ ਰਮਜੀ ਨੇ ਐਸ ਖਸਮ ਦੇ ਕੋਲ ਜੂ ਰਹਿੰਦੇ ਨੇ, ਇਹ ਬੜਾ ਰਮਜੀ ਏ। ਇਹ ਦੇਣ ਆਪ ਜੀ ਨੂੰ ਸਵਾਸ ਦੇ ਰਿਹਾ ਏ, ਦੇ ਰਿਹਾ ਏ ਨਾ? ਕਦੀ ਦੱਸ ਕੇ ਗਿਆ? ਪਤਾ ਲੱਗਣ ਦਿੱਤਾ ਕਦੋਂ ਦੇ ਕੇ ਜਾਂਦਾ? ਆਪ ਜੀ ਪ੍ਰਸ਼ਾਦਾ ਛਕਦੇ ਹੋ, ਖੂਨ ਬਣਾ ਦਿੰਦਾ, ਤੱਤ ਬਣਾ ਦਿੰਦਾ, ਵਿਟਾਮਿਨਸ ਬਣਾ ਦਿੰਦਾ, ਕਈ ਤਰ੍ਹਾਂ ਦੀਆਂ ਖੇਡਾਂ ਰਚ ਦਿੰਦਾ, ਪਤਾ ਲੱਗਣ ਦਿੰਦਾ? ਆਪ ਜੀ ਤੇ ਵਾਸ਼ਨਾ ਹੀ ਭੋਗਦੇ ਹੋ, ਉਹਨੂੰ ਵੀ ਭਾਗ ਲਾ ਦਿੰਦਾ ਏ, ਉੱਥੇ ਵੀ ਬਰਕਤਾਂ ਬਖਸ਼ਦਾ ਏ, ਬੱਚੇ ਦੇ ਦਿੰਦਾ ਆਪ ਜੀ ਨੂੰ, ਪਤਾ ਲੱਗਣ ਦਿੰਦਾ? ਫਿਰ ਇਹਨਾਂ ਨੂੰ ਵੱਡਿਆਂ ਕਰ ਰਿਹਾ ਏ, ਇਹਨਾਂ ਦੀਆਂ ਹੱਡੀਆਂ ਨੂੰ ਵਧਾਉਂਦਾ ਏ, ਇਹਨਾਂ ਦੀ ਬੁੱਧ ਦਾ ਵਿਕਾਸ ਕਰਦਾ ਏ, ਸਰੀਰ ਦਾ ਕਰਦਾ ਏ, ਕਦੀ ਦੱਸਦਾ? ਸਹਿਜੇ ਜਿਹੀ ਕੁਝ ਕਰ ਜਾਂਦਾ। ਮਨੁੱਖ ਨੂੰ ਤੇ ਕਿੰਨੀ ਦੇਰ ਬਾਅਦ ਸਮਝ ਆਏਗੀ ਕਿ ਅੱਛਾ, ਪਿਤਾ ਨੇ ਇਦਾਂ ਕੀਤਾ। ਜਿਹੜੇ ਜਿਹੜੇ ਆਪ ਜੀ ਚੋਂ ਸਾਧੂ ਨੇ, ਗੁਰਸਿੱਖ ਨੇ, ਉਹਨਾਂ ਨੂੰ ਪਤਾ ਏ ਕਿ ਦਾਤ ਜਦੋਂ ਉਹ ਦਿੰਦਾ ਏ ਉਦੋਂ ਕਦੀ ਪਤਾ ਨਹੀਂ ਲੱਗਦਾ। ਕਈ ਸਮੇਂ ਬਾਅਦ ਜਾ ਕੇ ਪਤਾ ਲੱਗਦਾ ਏ ਕਿ ਖਸਮ ਨੇ ਮੇਰੇ ਨਾਲ ਕੀਤਾ ਕੀ। ਤੇ ਕਈ ਵਾਰਾਂ ਰੋ ਪੈਂਦੇ, ਭੁੱਬਾਂ ਮਾਰ ਪੈਂਦੇ ਕਿ ਸਤਿਗੁਰੂ ਆਇਆ ਸੀ ਦੇਣ, ਦੋ ਘੜੀ ਰੁਕ ਜਾਂਦਾ, ਮੈਨੂੰ ਦੋ ਥੱਪੜ ਹੀ ਮਾਰ ਕੇ ਜਗਾ ਜਾਂਦਾ, ਮੈਂ ਤੈਨੂੰ ਤੱਕ ਤੇ ਲੈਂਦਾ, ਮੈਨੂੰ ਦਾਤ ਦੇ ਗਿਆ ਏ ਮੇਰੀ ਇੱਛਾ ਦੇ ਮੁਤਾਬਕ, ਪਰ ਘੜੀ ਰੁਕ ਜਾਂਦਾ, ਦਰਸ਼ਨ ਵੀ ਦੇ ਜਾਂਦਾ। ਤੇ ਵੇਖ ਮੇਰੇ ਕਮਲੇ ਦੀ ਬਾਤ, ਦਾਤ ਤੇ ਮਿਲ ਗਈ ਏ ਪਰ ਤੂੰ ਅਜੇ ਵੀ ਨਹੀਂ ਮਿਲਿਆ। ਰੋ ਪੈਂਦੇ ਭੁੱਬਾਂ ਮਾਰ ਮਾਰ ਕੇ। ਵਾਪਸ ਆਈਏ, ਸਤਿਗੁਰੂ ਕਹਿੰਦੇ ਨੇ ਤਿਆਗੋ ਤਰੰਗ। ਤਰੰਗ ਕੀ ਏ? ਹੁਣ ਗੁਰੂ ਨਾਨਕ ਤੋਂ ਵੱਧ ਕੋਈ ਨਹੀਂ ਜਾਣਦਾ। ਤੇ ਇਸ ਗੁਰੂ ਕੋ ਬਹਿਣਾ ਏ। ਜੁਗਤੀ ਜਿਹੜੀ ਗੁਰੂ ਪਿਤਾ ਨੇ ਸਮਝਾਈ ਸੀ ਉਹ ਸਮਝਾ ਕੇ ਅੱਗੇ ਚੱਲੀਏ। ਗੁਰੂ ਰਾਮਦਾਸ ਪਿਤਾ ਨੇ ਸਮਝਾਇਆ ਸੀ, ਬਾਣੀ ਦਾ ਸ਼ਬਦ ਜਦੋਂ ਸੁਣਦਾ ਏ ਨਾ, ਤੇ ਸਭ ਤੋਂ ਪਹਿਲਾਂ ਤੇਰੇ ਅੰਦਰ ਤੜਫ ਜਾਗਣੀ ਚਾਹੀਦੀ ਏ ਕਿ ਮੇਰੇ ਗੁਰੂ ਨੇ ਅਕਸਰ ਕਿਹਾ ਕੀ। ਆ ਹੁਣੇ ਪਿਆਰੇ ਵੀਰਾਂ ਨੇ ਬੜੇ ਸ਼ਬਦ ਪੜ੍ਹੇ ਹੋਣਗੇ, ਕਈ ਸ਼ਬਦ ਸਾਨੂੰ ਸਮਝ ਨਹੀਂ ਆਏ ਹੋਣਗੇ, ਅਸੀਂ ਗਾਏ ਵੀ ਹੋਵਾਂਗੇ ਨਾਲ ਨਾਲ। ਕਈ ਸਾਡੇ ਵਰਗੇ ਬੈਠੇ ਹੋਣਗੇ, ਇਹ ਗਾ ਗਾ ਕੇ ਮੂੰਹ ਹਿਲਾ ਹਿਲਾ ਕੇ ਨਾਲ ਦੇ ਨੂੰ ਵਿਖਾਉਂਦੇ ਹੋਣਗੇ ਕਿ ਵੇਖ ਲੈ ਮੈਨੂੰ ਬਾਣੀ ਆਉਂਦੀ ਓ। ਕਈ ਇਦਾਂ ਦੇ ਵੀ ਹੋਣਗੇ ਸਾਡੇ ਵਰਗੇ, ਕਈਆਂ ਨੂੰ ਆਉਂਦੇ ਹੋਣਗੇ ਪਰ ਉੱਦਾਂ ਕੰਠ ਹੋਣਗੇ, ਪਤਾ ਨਹੀਂ ਕੀ ਕਹਿ ਗਏ ਨੇ।
ਤੜਫ ਹੋਣੀ ਚਾਹੀਦੀ ਏ ਕਿ ਗੁਰੂ ਪਿਤਾ ਦੇ ਆ ਸ਼ਬਦ ਦੇ ਵਿੱਚ ਪਾਇਆ ਕੀ ਏ, ਕਿੰਨੇ ਕੁ ਰਸ ਨੇ, ਕਿੰਨੇ ਕੁ ਰੰਗ ਨੇ, ਕਿੰਨਾ ਕੁ ਪ੍ਰੇਮ ਏ, ਕਿੰਨਾ ਕੁ ਜਿਹੜਾ ਏ ਬਿਰਹਾ ਏ। ਤੇ ਇਹਨੂੰ ਖੋਜਣਾ ਤੇਰੇ ਅੰਦਰ ਤੜਫ ਹੋਣੀ ਚਾਹੀਦੀ ਏ ਕਿ ਮੈਂ ਦੇਖਾਂ ਤੇ ਸਹੀ, ਜਿੰਨੀ ਮੈਨੂੰ ਸਮਰੱਥਾ ਦਿੱਤੀ ਏ, ਤਾਕਤ ਦਿੱਤੀ ਏ, ਕਮ ਸੇ ਕਮ ਓਨੀ ਕੁ ਸ਼ਕਤੀ ਵਰਤ ਕੇ ਮੈਂ ਕਮ ਸੇ ਕਮ ਅਰਥ ਸਮਝਣ ਦੇ ਯਤਨ ਤੇ ਕਰਾਂ। ਚੱਲ ਰੂਹਾਨੀਅਤ ਦੇ ਨਾ ਸਹੀ, ਅਧਿਆਤਮ ਦੇ ਨਾ ਸਹੀ, ਸ਼ਾਬਦਿਕ ਹੀ ਸਹੀ। ਤੇ ਫਿਰ ਕੀ ਹੋਇਆ, ਸਮਝਣ ਲੱਗ ਪਏ। ਕੋਈ ਸ਼ਬਦ ਸੁਣ ਲੈਣਾ ਤੇ ਛੇਤੀ ਨਾਲ ਲਿਖ ਲੈਣਾ ਜਾਂ ਯਾਦ ਕਰ ਲੈਣਾ ਕਿ ਇਹ ਸ਼ਬਦ ਘਰ ਜਾ ਕੇ ਨਾ ਪੜ੍ਹਨਾ ਹੈ। ਉਦੋਂ ਤੇ ਆ ਫੋਨ ਤੇ ਇੰਨੀ ਸੁਵਿਧਾ ਨਹੀਂ ਸੀ, ਉਦੋਂ ਤੇ ਆਪ ਜੀ ਦਾ ਜਿਹੜਾ ਮਹਾਨ ਕੋਸ਼ ਹੈ ਉਹ ਖੋਜਣਾ ਪੈਂਦਾ ਸੀ ਜਾਂ ਟੀਕੇ ਖੋਜਣੇ ਪੈਂਦੇ ਸੀ। ਫਿਰ ਇਹ ਸ਼ਬਦ ਕਿਹੜੇ ਅੰਗ ਤੇ, ਉਹਦੇ ਵਾਸਤੇ ਇੱਕ ਤੁਕ ਤਤਕਰਾ ਨਾਂ ਦੀ ਕਿਤਾਬ ਸੀ, ਪੋਥੀ ਸੀ, ਉਹ ਫਰੋਲਣੀ ਪੈਂਦੀ ਸੀ। ਫਿਰ ਜਾ ਕੇ ਸ਼ਬਦ ਜਿਹੜਾ ਸੀ ਮਿਲਦਾ ਸੀ, ਇਹਦੇ ਅਰਥ ਕੀ ਨੇ। ਫਿਰ ਸ਼ਬਦ ਪੜ੍ਹ ਕੇ ਕਥਾਵਾਚਕ ਕਿਸੇ ਨੂੰ ਜੇ ਹੋਇਆ ਪਤਾ ਵੀ ਕਿੱਥੇ ਸੁਣ ਕੇ, ਤੇ ਫਿਰ ਗੁਰੂ ਕੋ ਬਹਿ ਜਾਣਾ। ਕਈ ਵਾਰ ਘਰੇ ਚੌਂਕੜਾ ਮਾਰ ਕੇ ਸੁਰਤ 'ਚ ਗੁਰੂ ਨੂੰ ਧਾਰਨ ਕਰ ਲੈਣਾ ਤੇ ਜੋਦੜੀ ਕਰਨੀ ਕਿ ਹੇ ਗੁਰੂ ਪਿਤਾ, ਮੈਂ ਆਪਣਾ ਜਿਹੜਾ ਪਾਠ ਹੈ ਨਾ, ਜਿਹੜਾ ਮੇਰਾ ਲੈਸਨ ਹੈ, ਉਹ ਮੈਂ ਕਰ ਆਇਆ, ਮੈਂ ਆਪਣਾ ਹੋਮਵਰਕ ਕਰ ਆਇਆ ਏ, ਸ਼ਬਦ ਦੇ ਅਰਥ ਪੜ੍ਹ ਲਏ ਨੇ, ਸ਼ਬਦ ਦੇ ਉਹ ਸ਼ਾਬਦਿਕ ਜਿਹੜੇ ਰੰਗ ਨੇ ਉਹ ਸਮਝ ਲਏ ਨੇ, ਬੜੀ ਪਿਆਰੀ ਰੰਗ ਸੀ ਤੇਰੀ, ਪਰ ਹੁਣ ਮੈਨੂੰ ਉਹ ਰੰਗ ਸਮਝਾ ਜਿਹੜਾ ਵਾਕਈ ਤੂੰ ਗਾਉਣਾ ਏ, ਕਿਉਂਕਿ ਤੂੰ ਗੁਰੂ ਏਂ, ਤੂੰ ਸਮਰੱਥ ਏਂ, ਤੇਰੇ ਤੋਂ ਬਿਨਾਂ ਮੈਂ ਕਿਸ ਜੋਗਾ। ਇੱਥੇ ਤੇ ਸਤਿਗੁਰੂ ਆਪ ਹੀ ਕਹਿੰਦੇ ਨੇ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਤੇਰੇ ਤੋਂ ਬਿਨਾਂ ਸੁਰਤ ਹੋਰ ਕੋਈ ਦੇ ਨਹੀਂ ਸਕਦਾ। ਤੇ ਫਿਰ ਸਤਿਗੁਰੂ ਨੇ ਕਾਫੀ ਸਮੇਂ ਮੰਗਦੇ ਰਹੇ ਤੇ ਜਿਉਂ-ਜਿਉਂ ਇਹ ਬਿਰਹਾ ਗਹਿਰਾ ਹੁੰਦਾ ਗਿਆ, ਫਿਰ ਇੱਕ ਦਿਨ ਵਿਵੇਕ ਖੁੱਲਣੀ ਸ਼ੁਰੂ ਹੋਈ। ਤੇ ਸੱਚ ਜਾਣਿਓ, ਮੱਤ ਦੇ ਦਾਇਰੇ ਦੇ ਵਿੱਚ ਬਾਣੀ ਦੇ ਅਰਥ ਕਦੀ ਸਮਝ ਨਹੀਂ ਆਉਣਗੇ। ਆ ਥੋੜੇ ਦਿਨ ਪਹਿਲਾਂ ਇੱਕ ਭੈਣਾ ਆਈ ਸੀ, ਕਹਿੰਦੇ ਗੁਰੂ ਨਾਨਕ ਪਿਤਾ ਜਿਹੜੇ ਨੇ ਉਹ ਆਹ ਪੰਕਤੀ ਜਿਹੜੀ ਏ, ਇੱਕ ਥਾਂ 84 ਲੱਖ ਜੂਨ ਕਹਿੰਦੇ ਨੇ, ਦੂਜੇ ਥਾਂ ਕਰੋੜਾਂ ਜੂਨਾਂ ਕਹਿੰਦੇ ਨੇ, ਇਦਾਂ ਕਿਉਂ ਕਹਿੰਦੇ ਨੇ? ਤੇ ਸਾਨੂੰ ਸਮਝ ਆਇਆ ਕਿ ਸਾਡੇ ਵਾਂਗੂ ਵਿਚਾਰੀ ਫਸੀ ਏ, ਮੱਤ ਦੇ ਨਾਲ ਇਹਨੂੰ ਸਮਝ ਰਹੀ ਏ ਨਾ, ਸਮਝ ਨਹੀਂ ਆਉਂਦੀ। ਅਸੀਂ ਪੁੱਛਿਆ ਕਿ ਕਰੋੜਾਂ ਵਾਰੀ ਕਿਹੜੀ ਪੰਕਤੀ 'ਚ ਕਿਹਾ, ਇੱਕ ਪੰਕਤੀ ਦੱਸ। ਤੇ ਕਹਿਣ ਲੱਗੀ ਆ ਜਿੱਥੇ ਲਿਖਿਆ ਏ ਨਾ, ਗੁਰੂ ਮਹਾਰਾਜ ਕਹਿੰਦੇ ਨੇ ਕਿ ਕਈ ਜਿਹੜੇ ਉਹ ਜਨਮ ਭਏ ਕੀਟ ਪਤੰਗਾ। ਅਸੀਂ ਕਿਹਾ ਜਨਮਾਂ ਦੀ ਤੇ ਬਾਤ ਹੈ, ਜੂਨੀਆਂ ਦੀ ਨਹੀਂ ਏ ਇੱਥੇ। ਜਿਵੇਂ ਮਨੁੱਖ ਨੇ ਤੇ ਮਨੁੱਖ ਕਈ ਕਰੋੜ ਨੇ, 7.5 ਅਰਬ ਦੀ ਆਬਾਦੀ ਏ, 750 ਕਰੋੜ ਜਿਹੜਾ ਏ ਉਹ ਮਨੁੱਖ ਏ। ਇਹ ਜੂਨੀਆਂ ਤੇ ਨਹੀਂ, ਇਹ ਤੇ ਇੱਕ ਜੂਨ 'ਚ ਹੀ ਇੰਨੇ ਨੇ।
ਜੂਨੀਆਂ ਦੀ ਅਲੱਗ ਬਾਤ ਹੈ, ਪਰ ਆਪਣੀ ਸਮਝ ਦੇ ਦਾਇਰੇ ਤੋਂ ਸਮਝਾਂਗੇ ਤੇ ਨਹੀਂ ਸਮਝ ਆਵੇਗਾ। ਸਮਝ ਦੇ ਦਾਇਰੇ ਤੋਂ ਨਹੀਂ, ਵਿਵੇਕ ਖੁੱਲੇਗੀ ਤੇ ਪਕੜ ਚ ਆਏਗੀ। ਤੇ ਵਿਵੇਕ ਖੋਲ੍ਹਣੀ ਏ ਇਸ ਸਤਿਗੁਰੂ ਨੇ। ਤੇ ਜਦੋਂ ਵਿਵੇਕ ਦਾ ਮੰਡਲ ਖੁੱਲਣਾ, ਉਹ ਪੰਕਤੀਆਂ ਦੇ ਅਰਥ ਹੋਣੇ, ਤੇ ਸੱਚ ਜਾਣਿਓ ਇੱਕ ਇੱਕ ਸ਼ਬਦ ਦੇ ਵਿੱਚ, ਇੱਕ ਇੱਕ ਲਗ ਮਾਤਰ ਦੇ ਵਿੱਚ ਸਮੁੰਦਰਾਂ ਦੇ ਸਮੁੰਦਰ ਜਿਹੜੇ ਨੇ ਉਹ ਸਮੋਏ ਨੇ ਪ੍ਰਕਾਸ਼ ਦੇ ਤੇ ਗਿਆਨ ਦੇ, ਇੱਕ ਇੱਕ ਲਗ ਮਾਤਰ ਦੇ ਵਿੱਚ। ਉਸ ਦਿਨ ਸਮਝ ਆਉਂਦੀ ਸੀ ਕਿ ਹੇ ਗੁਰੂ ਨਾਨਕ ਪਿਤਾ, ਇਹ ਤੇਰਾ ਬੋਲਣਾ, ਤੇਰਾ ਗਾਉਣਾ, ਇਹ ਮਹਾਰੰਗ ਏ, ਇਹਨੂੰ ਕਹੋਗੇ ਕੀ, ਕਿਹੜੀ ਸ਼ਬਦਾਂ ਨਾਲ ਸ਼ੋਭਾ ਕਰੋਗੇ, ਪ੍ਰਸ਼ੰਸਾ ਕਰੋਗੇ। ਤਰੰਗ ਕਿਉਂ ਕਹਿੰਦੇ ਨੇ? ਕਿਉਂਕਿ ਹਰ ਇੱਕ ਚੀਜ਼ ਸਾਡੇ ਜੀਵਨ 'ਚ ਤਰੰਗਾਂ ਨਾਲ ਚੱਲਦੀ ਹੈ। ਹਰ ਇੱਕ ਚੀਜ਼, ਆਪ ਜੀ ਦੀ ਵਾਸ਼ਨਾ ਤਰੰਗਾਂ ਦੇ ਜ਼ਰੀਏ, ਆਪ ਜੀ ਦੀ ਨੀਂਦ ਤਰੰਗ ਦੇ ਜ਼ਰੀਏ, ਜਿਵੇਂ ਸਮੁੰਦਰ ਤੇ ਤਰੰਗਾਂ ਲਹਿਰਾਂ ਹੁੰਦੀਆਂ ਨਾ, ਆਪ ਜੀ ਨੂੰ ਨੀਂਦ ਆਈ ਏ ਤੇ ਤਰੰਗ ਵਾਂਗੂ ਆਉਣੀ ਏ ਤੇ ਨਿਕਲ ਜਾਣੀ ਏ। ਜੇ ਤੁਸੀਂ ਸੌਂ ਗਏ ਤੇ ਸੌਂ ਜਾਣਾ, ਨਹੀਂ ਤੇ ਨਿਕਲ ਜਾਣੀ ਏ, ਫਿਰ ਦੁਬਾਰੇ ਆਏਗੀ। ਆਪ ਜੀ ਨੂੰ ਭੁੱਖ ਵੀ ਇਦਾਂ ਹੀ ਲੱਗਦੀ ਏ, ਇਹ ਵੀ ਸਮਝ ਲੈਣਾ। ਆਪ ਜੀ ਦੀਆਂ ਜਿੰਨੀਆਂ ਵਾਸ਼ਨਾਵਾਂ ਨੇ, ਕਾਮ ਦੀ ਵਾਸ਼ਨਾ ਆਏਗੀ, ਸੁਰਤ ਦੇ ਵਿੱਚ ਆਏਗੀ, ਲੰਘ ਜਾਏਗੀ। ਜਾਂ ਤੇ ਤੁਸੀਂ ਜ਼ੋਰ ਲਾ ਕੇ ਉਹਨੂੰ ਪਕੜ ਕੇ ਰੱਖੋਗੇ ਤੇ ਦੁਬਾਰਾ ਫੇਰ ਆਏਗੀ, ਬਾਰ-ਬਾਰ ਆਏਗੀ, ਤੇ ਨਹੀਂ ਤੇ ਨਿਕਲ ਜਾਏਗੀ। ਲੋਭ ਦੀ ਵਾਸ਼ਨਾ ਆਏਗੀ, ਆਏਗੀ ਸੋਚ ਤੇ ਨਿਕਲ ਜਾਏਗੀ। ਹੰਕਾਰ ਆਏਗਾ, ਨਿਕਲ ਜਾਏਗਾ। ਕ੍ਰੋਧ ਆਏਗਾ ਤੇ ਨਿਕਲ ਜਾਏਗਾ। ਤਾਈਓ ਹੀ ਜਿਹੜੇ ਸਾਧੂ ਲੋਕ ਨੇ ਜਾਂ ਕੁਝ ਬਜ਼ੁਰਗ ਲੋਕ ਨੇ, ਉਹ ਕਹਿੰਦੇ ਹੁੰਦੇ ਕਿ ਕ੍ਰੋਧ ਜੇ ਰੋਕਣਾ ਹੋਵੇ ਨਾ ਤੇ ਇਹਨੂੰ ਅੱਧਾ ਪੌਣਾ ਘੰਟਾ ਕਹੋ ਠਹਿਰ ਜਾਓ, ਤੇ ਜੇ ਅੱਧਾ ਪੌਣਾ ਘੰਟਾ ਰੁਕ ਜਾਈਏ ਨਾ ਤੇ ਸਮਾਂ ਕਹਿੰਦੇ ਟਲ ਜਾਂਦਾ ਲੜਾਈ ਝਗੜੇ ਦਾ, ਕਹਿੰਦੇ ਹੁੰਦੇ ਨਾ ਬਜ਼ੁਰਗ। ਆਪ ਜੀ ਦੇ ਪਿਆਰੇ ਗੁਰੂ ਨਾਨਕ ਵੀ ਕਹਿੰਦੇ ਨੇ, ਕਹਿੰਦੇ ਪਾਪ ਨੂੰ ਦੇਰੀ ਕਰਿਆ ਕਰ, ਬਿਲੰਬ ਪਾਪੰ ਨਹਿ ਬਿਲੰਬ ਧਰਮੰ, ਧਰਮ ਨੂੰ ਦੇਰੀ ਨਾ ਕਰਿਆ ਕਰ। ਤੂੰ ਅਜੇ ਤਰੰਗਾਂ 'ਚ ਜੀਣਾ ਏ ਤੇ ਤਰੰਗ ਜਿਹੜੀ ਆਏਗੀ ਬਸ, ਕਈ ਵਾਰਾਂ ਤੇਰਾ ਨਾਮ ਜਪਣ ਨੂੰ ਜੀ ਕਰੇਗਾ, ਬਸ ਥੋੜੇ ਸਮੇਂ ਬਾਅਦ ਨਹੀਂ ਰਹੇਗਾ, ਉਸੇ ਵੇਲੇ ਜਪ। ਪਾਪ ਆਵੇ ਤੇ ਉਸੇ ਵੇਲੇ ਨਹੀਂ, ਉਹਨੂੰ ਰੋਕ ਕੇ ਕੱਲ ਕਰਾਂਗਾ, ਪਰਸੋਂ ਕਰਾਂਗਾ। ਬਾਬਾ ਕਰਤਾਰ ਸਿੰਘ ਭਿੰਡਰਾਂ ਵਾਲੇ ਇੱਕ ਬੜੀ ਸੋਹਣੀ ਗਾਥਾ ਸੁਣਾਉਂਦੇ ਹੁੰਦੇ, ਕਹਿੰਦੇ ਕੋਈ ਨਾ ਖਜੂਰ ਦੇ ਰੁੱਖ ਤੇ ਚੜ੍ਹਿਆ ਸੀ, ਜਦੋਂ ਸਮਾਪਤੀ ਕਰਨੀ ਹੋਏਗੀ ਸਾਨੂੰ ਦੱਸ ਦੇਣਾ, ਤੇ ਨਹੀਂ ਤੇ ਸਮਾਪਤੀ ਕਰ ਦਈਏ, ਜਕਾਰਾ ਛੱਡੋ ਜੇ ਸਮਾਪਤੀ ਕਰਨੀ ਤੇ, ਚਲੋ ਜੇ ਨਹੀਂ ਕਰਨੀ ਤੇ ਫਿਰ ਛੱਡੋ ਜਕਾਰਾ।
ਬੋਲੇ ਸੋ ਨਿਹਾਲ।
ਨਹੀਂ, ਤੰਗ ਨਹੀਂ ਕਰਦੇ, ਛੇਤੀ ਸਮਾਪਤੀ ਕਰ ਦੇਵਾਂਗੇ। ਬੜੀ ਪਿਆਰੀ ਇੱਕ ਸਾਖੀ ਸੁਣਾਉਂਦੇ ਹੁੰਦੇ ਸੀ। ਕਹਿੰਦੇ ਕੋਈ ਖਜੂਰ ਤੇ ਚੜ੍ਹਿਆ ਸੀ, ਥੱਲਿਓਂ ਤੇ ਚੜ੍ਹਦਾ ਗਿਆ, ਜਦੋਂ ਤਾਂ ਉੱਪਰ ਚੜ੍ਹਿਆ ਤੇ ਥੱਲੇ ਦੇਖਿਆ ਨਾ ਤੇ ਬੜੀ ਦੂਰ ਲੱਗੀ ਧਰਤੀ, ਤੇ ਡਰ ਗਿਆ ਕਿ ਥੱਲੇ ਕਿੱਦਾਂ ਉਤਰਾਂਗਾ। ਤੇ ਛੇਤੀ ਨਾਲ ਰੱਬ ਅਗਾੜੀ 100 ਕੰਬਲ ਜਿਹੜੇ ਨੇ ਉਹ ਸੁੱਖ ਲਏ ਕਿ ਹੇ ਰੱਬਾ, ਜੇ ਮੈਂ ਥੱਲੇ ਉਤਰ ਗਿਆ ਨਾ, 100 ਕੰਬਲ ਗਰੀਬਾਂ ਨੂੰ ਦਾਨ ਕਰੂੰਗਾ। ਹੌਲੀ ਹੌਲੀ ਥੱਲੇ ਉਤਰਦਾ ਗਿਆ, ਜਦੋਂ ਅੱਧ ਕੁ ਚ ਆਇਆ ਨਾ ਤੇ ਲੱਗਾ ਵੀ ਧਰਤੀ ਤੇ ਲੱਗ ਗਈ ਏ, ਐਵੇਂ 100 ਸੁੱਖ ਬੈਠਾ, ਥੋੜ੍ਹੇ ਸੁੱਖ ਲੈਂਦਾ। ਤੇ ਰੱਬ ਨੂੰ ਕਹਿਣ ਲੱਗਾ, ਨਹੀਂ ਮਹਾਰਾਜ, 100 ਬੜੇ ਜ਼ਿਆਦਾ ਹੁੰਦੇ, 50 ਕੁ ਠੀਕ ਨੇ। ਜਦੋਂ ਹੋਰ ਥੱਲੇ ਆਉਂਦਾ ਗਿਆ ਤੇ ਕੰਬਲ ਘਟਦੇ ਜਾਣ, ਜਿਉਂ-ਜਿਉਂ ਥੱਲੇ ਆਉਂਦਾ ਜਾਵੇ ਕੰਬਲ ਘਟਦੇ ਜਾਣ। ਤੇ ਜਦੋਂ ਬਿਲਕੁਲ ਥੱਲੇ ਜੇ ਆ ਗਿਆ ਨਾ 4-5 ਫੁੱਟ ਤੇ, ਤੇ ਕੰਬਲ ਰਹਿ ਗਏ 5। ਤੇ ਨਾਲ ਹੀ ਚੇਤਾ ਆਇਆ ਕਿ ਤੁਹਾਡਾ ਭਲਾ ਹੋ ਜੇ, ਉਤਲੇ ਬੰਨੇ 100 ਹੀ, ਹੁਣ ਤੇ 5 ਕੀ ਰਹਿ ਗਏ। ਤੇ ਬੜੀ ਤੇਜ਼ ਘਰ ਨੂੰ ਦੌੜਿਆ ਤੇ ਜਾ ਕੇ ਬੜੀ ਕਾਹਲੀ ਕਾਹਲੀ ਮਾਂ ਨੂੰ ਤੇ ਪਤਨੀ ਨੂੰ ਕਹਿੰਦਾ, ਛੇਤੀ ਛੇਤੀ 5 ਕੰਬਲ ਕੱਢ ਦੋ, ਮੈਂ ਗਰੀਬਾਂ ਨੂੰ ਦਾਨ ਕਰਨੇ। ਤੇ ਮਾਂ ਕਹਿਣ ਲੱਗੀ, 5 ਤੇ ਬੜੇ ਜ਼ਿਆਦਾ ਹੁੰਦੇ, ਇੱਕ ਅੱਧਾ ਕਰ ਦੇ। ਤੇ ਉਹ ਗਾੜੀਓਂ ਹੱਥ ਜੋੜ ਕੇ ਕਹਿੰਦਾ, ਅੱਗੇ 100 ਤੋਂ 5 ਹੋਏ, ਤੂੰ ਮੇਰੇ 5 ਵੀ ਨਾ ਘਟਾ, ਅੱਗੇ ਤੇ 100 ਤੋਂ 5 ਤੇ ਆਇਆ। ਖੇਡ ਕੀ ਏ, ਉਸੇ ਵੇਲੇ ਕਰੋ, ਪਾਪ ਨੂੰ ਦੇਰੀ ਕਰੋ। ਕਈ ਵਾਰਾਂ ਦੋ ਜੀ ਲੜਦੇ ਹੋਣ ਤੇ ਸਿਆਣੇ ਬਜ਼ੁਰਗ ਸਮਝਾਉਂਦੇ ਨੇ ਕਿ ਚੱਲ ਪੁੱਤਰਾ ਤੂੰ ਘੜੀ ਚੁੱਪ ਕਰ ਜਾਂਦਾ, ਚੱਲ ਧੀਏ ਤੂੰ ਸਮਾਂ ਟਾਲ ਲੈਂਦੀ, ਸਮਝਾਉਂਦੇ ਨੇ ਨਾ। ਉਹ ਇਹੋ ਹੀ ਖੇਡ ਏ ਕਿ ਜਦੋਂ ਆਏਗਾ ਲੰਘ ਜਾਏਗਾ। ਇੱਕ ਯੂਰਪ ਦੇ ਬੜੇ ਪਿਆਰੇ ਸਾਧੂ ਹੋਏ ਨੇ, ਜਾਰਜ ਗੁਰਜੀਐਫ ਉਹਨਾਂ ਦਾ ਨਾਮ ਸੀ। ਕਹਿੰਦੇ ਮੈਂ ਚਰਚ ਚਲਿਆ ਗਿਆ ਤੇ ਪਾਦਰੀ ਜਿਹੜਾ ਸੀ ਬੜਾ ਸੋਹਣਾ ਰੱਬ ਦਾ ਪ੍ਰਚਾਰ ਕਰੇ, ਪਰਮਾਤਮਾ ਬਾਰੇ ਦੱਸੇ। ਕਹਿੰਦੇ ਮੈਨੂੰ ਇੰਨਾ ਚਾਅ ਚੜ੍ਹਿਆ ਕਿ ਮੈਂ ਸੋਚਿਆ ਕਿ ਇਹਨੂੰ 100 ਰੁਪਈਏ ਜੋ ਵੀ ਉਹਨਾਂ ਦੇ ਦੇਸ਼ ਦੇ ਹੋਣਗੇ, ਕਹਿੰਦੇ ਮੈਂ 100 ਇਹਨੂੰ ਦੇ ਕੇ ਜਾਣਾ। ਤੇ ਕਹਿੰਦੇ ਜਿਉਂ ਅੱਧਾ ਪੌਣਾ ਘੰਟਾ ਲੰਘਿਆ ਨਾ, ਤੇ ਮੈਂ ਸੋਚਿਆ ਕਿ 100 ਤੇ ਯਾਰ ਬੜਾ ਜ਼ਿਆਦਾ ਹੁੰਦਾ, ਕਿਉਂ ਨਾ ਹੋਵੇ ਇਹਨੂੰ ਥੋੜ੍ਹੇ ਦੇ ਜਾਂ, ਇਹਨੂੰ ਤੇ 50 ਵੀ ਕਿਸੇ ਨੇ ਨਹੀਂ ਦੇਣੇ, ਮੈਂ 50 ਹੀ ਬੜੇ ਨੇ। ਕਹਿੰਦੇ 50 ਰਹਿ ਗਏ। ਕਰਦਿਆਂ ਕਰਦਿਆਂ ਜਦੋਂ ਨੂੰ ਖਤਮ ਹੋਇਆ ਤੇ ਕਹਿੰਦੇ 5 ਦਮੜਿਆਂ ਤੇ ਮੈਂ ਆ ਗਿਆ। ਤੇ ਉਹਨਾਂ ਦੇਸ਼ਾਂ ਦਾ ਰਿਵਾਜ ਏ ਕਿ ਜਾਂ ਟੋਪੀ ਹੁੰਦੀ ਏ ਤੇ ਜਾਂ ਟੋਕਰੀ ਹੁੰਦੀ ਏ, ਉਹ ਇੱਦਾਂ ਆਪ ਜੀ ਵਾਂਗੂ ਇੱਥੇ ਸਟੇਜ ਤੇ ਨਹੀਂ ਰੱਖਣ ਆਉਂਦੇ, ਉਹ ਇੱਦਾਂ ਹੀ ਜਦੋਂ ਖਤਮ ਹੁੰਦੀ ਤੇ ਆਪਣੇ ਪੈਸੇ ਫੜਾ ਕੇ ਗਾਂਹ ਫੜਾ ਦਿੰਦੇ। ਤੇ ਕਹਿੰਦੇ ਜਦੋਂ ਮੇਰੇ ਕੋਲ ਆਈ ਨਾ ਟੋਕਰੀ, ਤੇ ਮੈਂ ਸੋਚਿਆ ਕਿ 5 ਤੇ ਹੁਣ ਦੇਣੇ ਨੇ, ਮੈਂ ਆਸੇ-ਪਾਸੇ ਵੇਖਿਆ ਕਿ ਕੋਈ ਨਹੀਂ ਵੇਂਹਦਾ, ਤੇ ਮੈਂ 5 ਚੁੱਕ ਕੇ ਜੇਬ 'ਚ ਪਾ ਲਏ ਛੇਤੀ ਨਾਲ ਤੇ ਟੋਕਰੀ ਅਗਾੜੀ ਫੜਾ ਦਿੱਤੀ। ਕਹਿੰਦੇ ਉਸ ਦਿਨ ਮੇਰੀ ਸਮਝ 'ਚ ਆਇਆ ਕਿ ਪਾਪ ਕਰਨ ਲੱਗਿਆਂ ਹਮੇਸ਼ਾ ਦੇਰੀ ਕਰਨੀ ਚਾਹੀਦੀ ਏ ਤੇ ਪੁੰਨ ਕਰਨ ਲੱਗਿਆਂ ਉਸੇ ਵੇਲੇ ਕਰ ਲੈਣਾ ਚਾਹੀਦਾ ਹੈ।
ਇਸੇ ਨੂੰ ਸਤਿਗੁਰੂ ਕਹਿੰਦੇ ਨੇ ਕਿ ਬਿਲੰਬ ਪਾਪੰ ਨਹਿ ਬਿਲੰਬ ਧਰਮੰ। ਬਿਲੰਬ ਹੁੰਦਾ ਏ ਦੇਰੀ, ਵਿਲੰਬ ਕਰਨਾ, ਵਿਲੰਬ ਕਰਨਾ। ਇਹ ਸ਼ਬਦ ਵਿਲੰਬ ਸੰਸਕ੍ਰਿਤ ਤੋਂ ਆਇਆ ਏ। ਇਹਦਾ ਮਤਲਬ ਏ ਦੇਰੀ ਕਰਨੀ, ਥੋੜੀ ਜੀ ਦੇਰ ਨਾਲ ਚੱਲਣਾ। ਤੇ ਸਤਿਗੁਰੂ ਕਹਿੰਦੇ ਜਦੋਂ ਤਰੰਗ ਆਉਂਦੀ ਏ ਨਾ ਤੇਰੇ ਮਨ ਦੇ ਵਿੱਚ, ਵਾਸ਼ਨਾ ਦੀ ਤਰੰਗ ਆਵੇ, ਲੋਭ ਦੀ ਤਰੰਗ ਆਵੇ, ਆਪ ਜੀ ਕਦੀ ਹੈਰਾਨ ਹੋਵੋਗੇ, ਕਈ ਵਾਰਾਂ ਘਰੋਂ ਕਿਸੇ ਜੀ ਦਾ ਵਿਛੋੜਾ ਪੈ ਜਾਵੇ ਨਾ, ਕੋਈ ਚੜ੍ਹਾਈ ਕਰ ਜਾਵੇ ਤੇ ਵੈਰਾਗ ਆਉਂਦਾ, ਰੋਣ ਆਉਂਦਾ। ਤੇ ਸੱਚ ਜਾਣਿਓ ਉਹ ਵੀ ਤਰੰਗਾਂ ਨਾਲ ਹੀ ਆਉਂਦਾ ਏ, ਆਉਂਦਾ ਤੇ ਲੰਘ ਜਾਂਦਾ। ਆਹ ਜਿਹੜਾ ਲਗਾਤਾਰ ਰੋਣਾ ਹੁੰਦਾ ਨਾ, ਇਹਦੇ 'ਚ ਅਸੀਂ ਆਪਣਾ ਹੰਕਾਰ ਸ਼ਾਮਲ ਕਰਦੇ ਹਾਂ, ਨਹੀਂ ਤੇ ਲਗਾਤਾਰ ਰੋਣਾ ਹੁੰਦਾ ਨਹੀਂ। ਨਹੀਂ ਤੇ ਆਪਣੇ ਆਪਣੇ ਮਨ ਨੂੰ ਪੁੱਛ ਕੇ ਦੇਖ ਲੈਣਾ। ਕੋਈ ਜੀ ਚਲਿਆ ਜਾਵੇ, ਚੜ੍ਹਾਈ ਕਰ ਜਾਵੇ, ਤੇ ਜਦੋਂ ਅਸੀਂ ਰੋਏ ਆ ਨਾ, ਰੋਣਾ ਲਗਾਤਾਰ ਨਹੀਂ ਆਉਂਦਾ, ਬਸ ਯਾਦ ਆਉਂਦੀ ਏ, ਅੱਖਾਂ ਨਮ ਹੁੰਦੀਆਂ ਨੇ, ਹਿਰਦਾ ਤੜਫਦਾ ਏ ਤੇ ਬਸ ਉਹ ਲੰਘ ਜਾਂਦੀ ਤਰੰਗ। ਜਿਹੜਾ ਅਸੀਂ ਬਾਰ-ਬਾਰ ਕਰਦੇ ਹਾਂ, ਉਹ ਵਿਖਾਵਾ ਕਰਦੇ ਹਾਂ ਲੋਕਾਂ ਨੂੰ ਕਿ ਮੈਨੂੰ ਦੁੱਖ ਬੜਾ ਏ, ਉਹ ਵੀ ਤਰੰਗ ਤੇ ਹੀ ਚੱਲਦਾ ਏ। ਸਤਿਗੁਰੂ ਤਾਈਓ ਕਹਿੰਦੇ ਤੂੰ ਸਿਰਫ ਇਹਨੂੰ ਤਿਆਗਣਾ ਏ ਤੇ ਤਰੰਗ ਨੂੰ ਤਿਆਗ। ਇਹ ਨਹੀਂ ਕਿ ਤੂੰ 24 ਘੰਟੇ ਕਰੀ ਜਾਵੇਂ ਮੈਂ ਕ੍ਰੋਧ ਨਹੀਂ ਕਰਨਾ, ਮੈਂ ਕ੍ਰੋਧ ਨਹੀਂ ਕਰਨਾ, ਜਾਂ ਮੈਂ ਕਾਮ ਵਾਸਨਾ ਨਹੀਂ ਕਰਨੀ, ਮੈਂ ਕਾਮ ਵਾਸਨਾ ਨਹੀਂ ਕਰਨੀ, ਜਾਂ ਤੂੰ ਸਾਰੀ ਦਿਹਾੜੀ ਹੰਕਾਰ ਨੂੰ ਛੱਡਦਾ ਰਵੇਂ। ਇਹਦੇ ਨਾਲ ਕੀ ਹੋਣਾ ਏ ਕਿ ਤੇਰੀ ਸੋਚ ਏ, ਸੁਰਤ ਏ, ਇੱਛਾ ਏ, ਤੇਰੀ ਇੱਛਾ ਤੋਂ ਸੁਰਤ ਚੱਲਦੀ ਏ, ਵਿਚਾਰ ਚੱਲਦੀ ਏ। ਜਦੋਂ ਤੂੰ ਬਾਰ-ਬਾਰ ਉਸ ਵਾਸਨਾ ਦਾ ਜ਼ਿਕਰ ਕਰੇਂਗਾ, ਸੋਚੇਂਗਾ, ਉਸ ਵਾਸਨਾ ਨੂੰ ਸ਼ਕਤੀ ਮਿਲੇਗੀ, ਉਹ ਤੇਰੇ ਕੋਲੋਂ ਪੁੱਠਾ ਕੰਮ ਕੋਈ ਹੋ ਜਾਏਗਾ। ਇਸ ਕਰਕੇ ਕਹਿੰਦੇ ਤਿਆਗੋ ਤਰੰਗ ਆਪਣੇ। ਜਦੋਂ ਤਰੰਗ ਦਾ ਵੇਲਾ ਆਉਂਦਾ ਏ, ਸਿਰਫ ਉਦੋਂ ਤਿਆਗਣਾ ਏ, ਅੱਗੋਂ ਪਿੱਛੋਂ ਜ਼ਿਕਰ ਨਹੀਂ ਕਰਨਾ। ਅੱਗੋਂ ਪਿੱਛੋਂ ਤੇ ਆਪਣੇ ਮਾਲਕ ਨੂੰ ਗਾਉਣਾ ਏ, ਉਹ ਸੋਹਣੇ ਨੂੰ ਮੰਨਣਾ ਏ, ਉਸ ਪਿਆਰੇ ਦੇ ਮਹਿਮਾ ਗਾਉਣੀ ਏ, ਅੱਗੋਂ ਪਿੱਛੋਂ ਨਹੀਂ। ਤਿਆਗਣਾ ਉਹਨੂੰ ਉਦੋਂ ਹੀ ਏ। ਅਬ ਕਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ, ਆਨ ਰੁੱਤ ਨਾਹੀ ਨਾਹੀ। ਜਦੋਂ ਕਲਯੁਗ ਆਵੇ ਤੇ ਸਾਡਾ ਨਾਮ ਜਪਣ ਨੂੰ ਨਾ ਜੀ ਕਰੇ ਤੇ ਅਸੀਂ ਕਹਿੰਦੇ ਅੱਜ ਨਹੀਂ, ਮਜ਼ਾ ਨਹੀਂ ਆਉਣ ਡਿਆ, ਛੱਡੋ ਪਰੇ। ਗੁਰੂ ਘਰ ਬਹਿਣ ਨੂੰ ਨਾ ਜੀ ਕਰੇ ਤੇ ਅਸੀਂ ਉੱਠ ਕੇ ਚਲੇ ਜਾਂਦੇ, ਚਲੋ ਯਾਰ ਘਰ ਜਾ ਕੇ ਟੀਵੀ ਵੇਹਨੇ, ਅੱਜ ਬਹਿਣ ਦਾ ਨਾ ਮਨ ਨਹੀਂ ਟਿਕਣ ਡਿਆ। ਗੁਰੂ ਨਾਨਕ ਪਿਤਾ ਕਹਿੰਦੇ ਨੇ ਉਦੋਂ ਹੀ ਤੇਰਾ ਜਪਣ ਦਾ ਟਾਈਮ ਏ, ਉਦੋਂ ਹੀ ਤੇਰਾ ਬਹਿਣ ਦਾ ਟਾਈਮ ਏ। ਤੇ ਜਦੋਂ ਅਸੀਂ ਪਿਤਾ ਤੋਂ ਪੁੱਛਿਆ ਸੀ ਕਿ ਇਦਾਂ ਕਿਉਂ, ਤੇ ਸਤਿਗੁਰੂ ਕਹਿਣ ਲੱਗੇ ਕਿ ਜਿਹੜੇ ਪੰਜ ਵਿਕਾਰ ਨੇ ਨਾ, ਇਹ ਤੇਰੀ ਇੱਛਾ ਏ, ਤੇਰੀਆਂ ਮਨ ਦੀਆਂ ਇੱਛਾਵਾਂ ਨੇ, ਰੂਪ ਨੂੰ ਦੇਖਣ ਦੀਆਂ, ਰੂਪ ਨੂੰ ਮਾਣਨ ਦੀਆਂ, ਰੂਪ ਦੇ ਕੋਲ ਬਹਿਣ ਦੀਆਂ, ਰੂਪ ਨੂੰ ਸਪਰਸ਼ ਕਰਨ ਦੀਆਂ ਇੱਛਾਵਾਂ ਕਾਮ ਵਾਸ਼ਨਾ ਕਹਾਉਂਦੀਆਂ ਨੇ। ਹੰਕਾਰ ਦੀਆਂ, ਪਦਵੀ ਦੀਆਂ, ਰੁਤਬੇ ਦੀਆਂ, ਸ਼ੋਭਾ ਦੀਆਂ, ਦੂਜਿਆਂ ਤੇ ਟੌਰ ਪਾਉਣ ਦੀਆਂ ਸਾਰੀਆਂ ਇੱਛਾਵਾਂ ਜਿਹੜੀਆਂ ਹਜ਼ਾਰਾਂ ਨਾਲ ਨੇ ਨਾ, ਉਹ ਸਾਰੀਆਂ ਹੰਕਾਰ ਵਾਸ਼ਨਾ ਕਹਾਉਂਦੀਆਂ ਨੇ। ਇਹ ਇੱਛਾਵਾਂ ਨੇ ਤੇਰੀਆਂ, ਜੇ ਇਹਨਾਂ ਨੂੰ ਹੋਰ ਬਰੀਕੀ ਚ ਵੰਡੀਏ ਤੇ ਤੇ ਜਿਹੜੀ ਇੱਛਾ ਤੇ ਹੀ ਜੇ ਤੂੰ ਚੱਲੀ ਜਾਣਾ ਏ, ਤੇ ਸਤਿਗੁਰੂ ਕਹਿੰਦੇ ਇਹ ਮਨ ਦੀ ਮੱਤ ਏ। ਕਿਉਂ? ਇਹ ਧਾਰਨ ਮਨ ਨੇ ਕੀਤੀਆਂ ਨੇ ਤੇ ਧਾਰਨ ਕੀਤੀਆਂ ਨੇ ਸੰਗਤ ਚੋਂ। ਆੜਾ ਲੋਭ ਦਾ ਡਰ ਏ, ਹੰਕਾਰ ਏ, ਨਫ਼ਰਤ ਏ, ਨਿੰਦਿਆ ਏ, ਇਹ ਜੰਮਦੇ ਥੋੜੀ ਆਪ ਜੀ ਕਰਦੇ ਹੋ। ਇਹ ਲਾਗੇ ਬੈਠਿਆਂ ਵੇਖਿਆ ਏ ਪਰਿਵਾਰ ਨੂੰ, ਸੰਸਾਰ ਨੂੰ, ਤੇ ਆਪਣੇ ਅੰਦਰ ਵੀ ਇੱਛਾ ਬਣ ਗਈ। ਤੇ ਸਤਿਗੁਰੂ ਕਹਿੰਦੇ ਨੇ ਇਹ ਤਰੰਗ ਨੂੰ ਤਿਆਗਿਆ ਕਰ, ਇਹ ਸਾਧਨਾ ਦਾ ਢੰਗ ਏ। ਇਹ ਬੜੀ ਪਿਆਰੀ ਬਾਤ ਕਹਿੰਦੇ ਨੇ ਸਤਿਗੁਰੂ। ਤੇ ਜਦੋਂ ਵੀਰ ਪੁੱਛਣ ਲੱਗੇ ਕਿ ਕਾਮ ਵਾਸ਼ਨਾ ਮੈਂ ਜ਼ੋਰ ਲਾ ਲਾ ਮਰ ਗਿਆ ਤੇ ਥੋੜੀ ਦੇਰ ਰੁਕਦੀ ਏ, ਫਿਰ ਮੈਂ ਕਮਜ਼ੋਰ ਪੈ ਜਾਂਦਾ, ਤੇ ਅਸੀਂ ਹੱਸ ਕੇ ਕਿਹਾ ਕਿ ਨਹੀਂ, ਗੁਰੂ ਨਾਨਕ ਨੂੰ ਸੁਣਦੇ ਤੇ ਸਾਰਾ ਦਿਨ ਆਪਣੇ ਪਿਆਰੇ ਦੀ ਬਾਣੀ ਗਾਉਣੀ ਸੀ, ਆਪਣੇ ਪਿਆਰੇ ਨਾਲ ਪ੍ਰੀਤ ਵਧਾਉਣੀ ਸੀ, ਆਪਣੇ ਪਿਆਰੇ ਦੇ ਰੰਗ ਨੂੰ ਮੰਨਣਾ ਸੀ। ਜਦੋਂ ਇਹ ਕਿਤੇ ਇੱਛਾ ਆਉਂਦੀ, ਵਿਚਾਰ ਆਉਂਦਾ, ਉਦੋਂ ਇਹਨੂੰ ਤਿਆਗਣਾ ਸੀ। ਜੇ ਇੱਥੇ ਬਹਿ ਕੇ ਨਾਮ ਜਪਦਿਆਂ, ਬਾਣੀ ਪੜ੍ਹਦਿਆਂ ਆਪਣੇ ਧਿਆਨ ਨੂੰ ਬਾਰ-ਬਾਰ ਬਾਰ-ਬਾਰ ਗੁਰੂ ਦੇ ਚਰਨੀ ਲਾਉਣ ਦਾ ਯਤਨ ਕਰੀਏ ਨਾ, ਇਹ ਦੌੜੇ, ਇਹ ਟਿਕੇ ਨਾ, ਤੇ ਇੱਕ ਦਿਨ ਆਉਂਦਾ ਇਹ ਟਿਕ ਜਾਂਦਾ। ਤੇ ਜਿਹੜੇ ਆਪਣੀ ਇੱਛਾ ਨਾ, ਆਪਣੇ ਮਨ ਦਾ ਕਿ ਮੇਰਾ ਜੀ ਨਹੀਂ ਕਰਦਾ, ਮੇਰਾ ਆਹ ਨਹੀਂ ਕਰਦਾ, ਮੇਰਾ ਅੱਜ ਪਾਠ ਕਰਨ ਨੂੰ ਨਹੀਂ ਕਰਦਾ, ਮੇਰਾ ਅੱਜ ਗੁਰੂ ਘਰ ਜਾਣ ਨੂੰ ਨਹੀਂ ਕਰਦਾ, ਸੱਚ ਜਾਣਿਓ ਉਹਨਾਂ ਦਾ ਕਦੀ ਨਹੀਂ ਟਿਕਣਾ। ਕਿਉਂਕਿ ਅਭਿਆਸ ਹੀ ਨਹੀਂ ਹੋਣਾ ਜਿਹੜਾ ਗੁਰੂ ਨਾਨਕ ਨੇ ਕਿਹਾ ਏ, ਅਬ ਕਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ, ਹੋਰ ਕਹਿੰਦੇ ਰੁੱਤ ਨਹੀਂ ਹੈ। ਵਾਪਸ ਆਈਏ, ਗੁਰੂ ਪਿਤਾ ਕੋ ਬਹਿਣਾ ਏ, ਗੁਰੂ ਪਿਤਾ ਦੇ ਸ਼ਬਦ ਨੂੰ ਇੱਕ ਇੱਕ ਨੂੰ ਸਮਝਣਾ ਏ, ਉਸ ਪਿਆਰੇ ਦੇ ਰੰਗ ਨੂੰ ਇੱਕ ਇੱਕ ਨੂੰ ਮੰਨਣਾ ਏ। ਤੇ ਜਦੋਂ ਇਹ ਵਿਵੇਕ ਦੇ ਮੰਡਲ ਖੋਲੇਗਾ, ਮਹਾਰਸ ਆਪ ਜੀ ਨੂੰ ਬਖਸ਼ ਕੇ ਜਾਏਗਾ। ਅਖੀਰੀ ਬਾਤ ਕਹਿ ਕੇ ਸਮਾਪਤੀ ਵੱਲ ਨੂੰ ਚੱਲੀਏ, ਸਮਾਪਤੀ ਕਰ ਦਈਏ। ਹਾਂ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਾਖੀ ਜਦੋਂ ਸਤਿਗੁਰੂ ਨੇ ਸਮਝਾਈ ਸੀ ਨਾ, ਤੇ ਬੜੀ ਦੁੱਖ ਹੋਇਆ ਸੀ ਤੇ ਆਤਮਾ ਕੰਬੀ ਸੀ ਕਿ ਮਨਾ ਤੂੰ ਤੇ ਬੜਾ ਪੁੱਠੇ ਰਸਤੇ ਚੱਲਦਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪਕੜ ਲਿਆ ਤੇ ਰੱਖਿਆ ਕਿੱਥੇ? ਜਿਹਨੂੰ ਕਹਿੰਦੇ ਪ੍ਰੇਤਾਂ ਦੀ ਹਵੇਲੀ ਏ, ਪ੍ਰੇਤ ਬਹੁਤ ਨੇ ਇੱਥੇ। ਆਪ ਜੀ ਕੋ ਵੀ ਕਿਤੇ ਪ੍ਰੇਤ ਪ੍ਰੂਤ ਦਿਖ ਪਵੇ ਨਾ, ਝਾਕਾ ਝੂਕਾ ਪਵੇ ਤੇ ਡਰਿਆ ਨਾ ਕਰੋ, ਗੁਰੂ ਨਾਨਕ ਦੇ ਸਿੱਖ ਹੋ। ਜੇ ਭੂਤਨੀ ਹੋਵੇ ਤੇ ਕਿਹਾ ਉਹਨੂੰ ਕਿ ਆ ਭੈਣੇ ਕੀ ਛਕਣਾ, ਬਹਿ, ਕੋਈ ਗੱਲ ਨਹੀਂ, ਕਿੱਧਰ ਆਈ ਏ, ਕੀ ਫਰਕ ਪੈਂਦਾ ਆਪ ਜੀ ਨੂੰ, ਤੁਸੀਂ ਤੇ ਗੁਰੂ ਨਾਨਕ ਦੇ ਸਿੱਖ ਹੋ ਨਾ, ਤੁਹਾਨੂੰ ਕੀ ਕਹੇਗੀ ਉਹ, ਐਡੀ ਡਰਨ ਵਾਲੀ ਕੋਈ ਬਾਤ ਨਹੀਂ ਹੈ। ਇਹ ਨਾ ਕਿ ਤਰਾਹ ਤਰਾਹ ਕਰਦੇ ਭੱਜ ਜਾਇਆ ਕਰੋ। ਤੇ ਸੱਚ ਜਾਣਿਓ, ਡਰ ਆਪ ਜੀ ਨੂੰ ਭੂਤ ਤੋਂ ਨਹੀਂ ਆਉਂਦਾ, ਡਰ ਇਸ ਕਰਕੇ ਆਉਂਦਾ ਹੈ ਕਿ ਤੁਹਾਨੂੰ ਗੁਰੂ ਨਾਨਕ ਨਹੀਂ ਦੂਜੇ ਪਾਸੇ ਆਪਣਾ ਲੱਗਣ ਡਿਆ। ਜਿਹਨੂੰ ਗੁਰੂ ਨਾਨਕ ਆਪਣਾ ਲੱਗਦਾ ਏ, ਉਹ ਤੇ ਕਈਆਂ ਭੂਤਾਂ ਨੂੰ ਵੀ ਤਾਰ ਜਾਏਗਾ, ਉਹਨੂੰ ਡਰ ਕਾਹਦਾ?
ਡਰ ਇਸ ਕਰਕੇ ਨਹੀਂ ਆਉਂਦਾ ਕਿ ਪ੍ਰੇਤ ਏ, ਡਰ ਇਸ ਕਰਕੇ ਆਉਂਦਾ ਕਿ ਗੁਰੂ ਨਾਨਕ ਤੇ ਮਾਣ ਨਹੀਂ ਏ, ਗੁਰੂ ਨਾਨਕ ਤੇ ਭਰੋਸਾ ਨਹੀਂ ਏ, ਗੁਰੂ ਨਾਨਕ ਨਾਲ ਆਪਣਾਪਨ ਨਹੀਂ ਏ, ਇਸ ਗੱਲ ਦਾ ਡਰ ਏ। ਇਹ ਵੀ ਗਲਤ ਮੱਤ ਨੂੰ ਸਿੱਧਾ ਕਰ ਲਿਓ ਆਪਣੀ ਨੂੰ। ਭੂਤ ਤੋਂ ਕਦੀ ਕਿਸੇ ਨੂੰ ਡਰ ਨਹੀਂ ਆਇਆ। ਆਪ ਜੀ ਕੋ ਪੈਸੇ ਘਟ ਜਾਣ, ਪੈਸੇ ਘਟਣ ਨਾਲ ਡਰ ਨਹੀਂ ਆਉਂਦਾ। ਇਸ ਗੁਰੂ ਤੇ ਭਰੋਸਾ ਨਹੀਂ ਹੈ ਕਿ ਰੋਜੀ ਦੇਹਿੰਦੇ, ਰਾਜ ਕਰਹਿੰਦੇ, ਇਹ ਪੱਥਰਾਂ 'ਚ ਜੀਆਂ ਨੂੰ ਦਿੰਦਾ ਏ, ਤਾਂ ਡਰ ਆਉਂਦਾ ਏ। ਉਲਟੀ ਬਾਤ ਕਰਦੇ ਆ ਵੀ ਭਾਈ ਨਹੀਂ ਤਾਂ ਡਰ ਗਏ, ਆਹ ਫਲਾਣੀ ਗੱਲ ਹੋ ਗਈ ਤਾਂ ਡਰ ਗਏ। ਨਹੀਂ, ਗੁਰੂ ਨੂੰ ਛੱਡਦੇ ਹੋ ਤਾਂ ਡਰ ਆਉਂਦਾ ਏ। ਤੇ ਸਤਿਗੁਰੂ ਨੂੰ ਉੱਥੇ ਪ੍ਰੇਤਾਂ ਦੀ ਹਵੇਲੀ 'ਚ ਰੱਖਿਆ ਤੇ ਨਾਲ ਬੜੇ ਪਿਆਰੇ ਸਿੰਘ ਭਾਈ ਮਤੀ ਦਾਸ, ਭਾਈ ਸਤੀ ਦਾਸ। ਤੇ ਕਹਿੰਦੇ ਜਦੋਂ ਸਜ਼ਾ ਦੇ ਦਿੱਤੀ ਗਈ ਨਾ ਭਾਈ ਮਤੀ ਦਾਸ ਨੂੰ ਕਿ ਇਹਨੂੰ ਆਰੇ ਨਾਲ ਚੀਰ ਦਿਓ, ਤੇ ਉੱਥੇ ਆਰੇ ਥੱਲੇ ਖਿਲਾਰ ਦਿੱਤਾ, ਬੰਨ੍ਹ ਲਿਆ। ਤੇ ਗੁਰੂ ਮਹਾਰਾਜ ਨੂੰ ਪਿੰਜਰੇ 'ਚ ਕੈਦ ਕੀਤਾ ਸੀ। ਆਪ ਜੀ ਦੇ ਨਾਵੇਂ ਨਾਨਕ ਨੂੰ ਪਿੰਜਰੇ 'ਚ ਕੈਦ ਕੀਤਾ ਸੀ। ਹੁਣ ਇਹ ਜੇ ਸੱਚ ਬਾਤ ਕਹੀਏ ਨਾ ਉਸ ਅਗੰਮ ਤੋਂ, ਤੇ ਨਾਵਾਂ ਨਾਨਕ ਕਹਿਣਾ ਝੂਠੀ ਬਾਤ ਹੈ। ਇਹ ਸਮਝ ਲੈਣਾ, ਗੁਰਸਿੱਖਾਂ ਦੀ ਪਕੜ 'ਚ ਆ ਗਈ ਬਾਤ। ਜੇ ਅਗੰਮ ਤੋਂ ਬਾਤ ਕਹੀਏ ਨਾ ਸਿਖਰ ਤੋਂ, ਤੇ ਨਾਵਾਂ ਨਾਨਕ ਕਹਿਣਾ ਝੂਠ ਬਾਤ ਏ। ਨਾਨਕ ਕਦੀ ਨਾਵਾਂ ਨਹੀਂ ਹੋਇਆ, ਇੱਕ ਹੀ ਏ। ਪਰ ਕਹਿਣਾ ਪੈਂਦਾ, ਸਾਡੇ ਮੱਤ ਜੂ ਥੋੜੀ ਹੋਈ। ਤੇ ਉਸ ਨਾਵੇਂ ਪਿਤਾ ਨੂੰ ਪਿੰਜਰੇ 'ਚ ਰੱਖਿਆ ਸੀ। ਤੇ ਭਾਈ ਮਤੀ ਦਾਸ ਨੂੰ ਜਲਾਦ ਨੇ ਪੁੱਛਿਆ ਕਿ ਦੱਸ ਕੋਈ ਸੁੱਖ ਚਾਹੀਦਾ ਏ ਦੀਨ ਦੁਨੀਆ ਦਾ, ਤੈਨੂੰ ਕੋਈ ਸੁੱਖ ਚਾਹੀਦਾ ਏ? ਗੁਰੂ ਨੂੰ ਛੱਡ ਦੇ ਬਸ ਆਪਣੇ ਨੂੰ, ਇੱਧਰ ਧਰਮ ਜਿਹੜਾ ਏ ਤਬਦੀਲ ਕਰ ਲੈ, ਤੈਨੂੰ ਸੁੱਖ ਦੇ ਦਿੰਨੇ ਆ ਜਿਹੜੇ ਤੂੰ ਚਾਹੀਦਾ ਏ। ਜਿਹੜੇ ਸੁੱਖਾਂ ਪਿੱਛੇ ਅਸੀਂ ਕਮਲੇ ਆ ਨਾ, ਉਹ ਸੁੱਖ ਉਹਨੂੰ ਦਿੱਤੇ ਜਾਂਦੇ ਸੀ। ਤੈਨੂੰ ਜਗੀਰਦਾਰੀਆਂ ਦਵਾਂਗੇ, ਵਜ਼ੀਰੀਆਂ ਦਵਾਂਗੇ, ਤੈਨੂੰ ਘਰ ਬਾਰ ਦਵਾਂਗੇ, ਪੈਸਾ ਧੇਲਾ ਸਭ ਕੁਝ, ਜਾਇਦਾਦਾਂ ਦਵਾਂਗੇ ਤੇ ਜ਼ਿੰਦਗੀ ਬਖਸ਼ ਦਿਆਂਗੇ। ਜ਼ਿੰਦਗੀ ਤੇ ਮਿਲਦੀ ਸੀ, ਨਾਲ ਜਿਹੜੇ ਸੁੱਖਾਂ ਪਿੱਛੇ ਅਸੀਂ ਕਮਲੇ ਹੋਏ ਆ, ਜਿਹੜੇ ਸੁੱਖ ਸਾਡੇ ਮਨ ਨੇ ਸੁੱਖ ਮੰਨੇ ਨੇ, ਉਸ ਸੁੱਖਾਂ ਨੂੰ ਸੁੱਖ ਮੰਨਦੇ ਸੀ ਤੇ ਦਿੰਦੇ ਸੀ। ਤੇ ਭਾਈ ਮਤੀ ਦਾਸ ਨੇ ਬੜੇ ਪਿਆਰੇ ਬੋਲ ਕਹੇ ਸੀ। ਭਾਈ ਮਤੀ ਦਾਸ ਕਹਿਣ ਲੱਗੇ ਕਿ ਹਾਂ, ਸੁੱਖ ਤੇ ਚਾਹੀਦਾ, ਸੁੱਖ ਤੇ ਮੈਨੂੰ ਚਾਹੀਦਾ ਏ। ਜਲਾਦ ਬੜਾ ਖੁਸ਼ ਹੋਇਆ ਕਿ ਸ਼ੁਕਰ ਇਹਨੂੰ ਸੁੱਖ ਚਾਹੀਦਾ, ਕਿਉਂਕਿ ਜਲਾਦ ਦੇ ਮਨ ਦੇ ਸੁੱਖ ਤੇ ਉਹੀ ਸੀ। ਤੇ ਕਹਿੰਦੇ ਦੱਸ ਕਿਹੜਾ ਸੁੱਖ ਚਾਹੀਦਾ ਏ? ਕਹਿੰਦੇ ਮੇਰੇ ਮੂੰਹ ਜਿਹੜਾ ਏ ਨਾ, ਇਹ ਮੇਰੇ ਗੁਰੂ ਵੱਲ ਨੂੰ ਕਰ ਦਿਓ ਬਸ।
ਮੇਰਾ ਇਹੋ ਹੀ ਸੁੱਖ ਏ ਕਿ ਮੈਂ ਆਪਣੇ ਗੁਰੂ ਨੂੰ ਤੱਕਦਾ ਰਵਾਂ ਤੇ ਭਾਵੇਂ ਮੈਨੂੰ ਆਰੇ ਨਾ ਚੀਰ ਦੇ, ਮੇਰਾ ਦੁੱਖ ਨਹੀਂ ਏ। ਮੇਰਾ ਦੁੱਖ ਹੀ ਏ ਕਿ ਮੈਂ ਇਹਦੇ ਤੋਂ ਮੁਖ ਨਾ ਫੇਰ ਲਵਾਂ। ਮੇਰਾ ਮੁਖ ਜਿਹੜਾ ਇਹਦੇ ਵੱਲ ਨੂੰ ਕਰ ਦੇ, ਮੈਂ ਇਹਨੂੰ ਤੱਕਦਾ ਰਵਾਂ, ਮੇਰਾ ਸੁੱਖ ਹੀ ਏ। ਸਿੱਖ ਦਾ ਸੁੱਖ ਤੇ ਇਹ ਗੁਰੂ ਨੂੰ ਤੱਕਦੇ ਰਹਿਣਾ, ਗੁਰੂ ਦੀਆਂ ਪਰਕਰਮਾ ਕਰਨਾ, ਗੁਰੂ ਅੱਗੇ ਝੁਕਣਾ, ਗੁਰੂ ਦੇ ਰੰਗ 'ਚ ਰੰਗੇ ਰਹਿਣਾ, ਸਿੱਖ ਦਾ ਤੇ ਸੁੱਖ ਏ। ਜਾਇਦਾਦਾਂ ਚਾਹੀਦੀਆਂ, ਸੁੱਖ ਚਾਹੀਦੇ, ਮੰਜੇ ਬਿਸਤਰੇ ਚਾਹੀਦੇ, ਕਾਰਾਂ ਚਾਹੀਦੀਆਂ, ਇਹ ਤੇ ਜਲਾਦ ਦਾ ਸੁੱਖ ਏ। ਹੁਣ ਮਾੜਾ ਜਿਹਾ ਮਨ ਅੰਦਰ ਝਾਤ ਮਾਰੋ ਹਾਂ, ਮੇਰੀਆਂ ਭੈਣਾਂ ਵੀ, ਮਾਤਾਵਾਂ ਵੀ, ਵੀਰ ਵੀ, ਬਜ਼ੁਰਗ ਵੀ, ਕਿ ਸਾਡੇ ਮਨ ਨੇ ਕਿਹੜੇ ਸੁੱਖ ਧਾਰਨ ਕੀਤੇ ਨੇ। ਸਾਡਾ ਸੁਭਾਅ ਜਲਾਦ ਵਾਲਾ ਏ ਕਿ ਭਾਈ ਮਤੀ ਦਾਸ ਵਾਲਾ ਏ? ਤੇ ਆਪਣੇ ਬੱਚਿਆਂ ਨੂੰ ਕੀ ਦੇ ਰਹੇ ਹਾਂ? ਜਲਾਦ ਵਾਲਾ ਸੁਭਾਅ ਦੇ ਰਹੇ ਹਾਂ ਕਿ ਗੁਰਸਿੱਖਾਂ ਵਾਲਾ ਸੁਭਾਅ ਉਹਨਾਂ ਨੂੰ ਦੇ ਰਹੇ ਹਾਂ? ਵਿਚਾਰੋ ਹਾਂ ਮਾੜਾ ਜਿਹਾ। ਤੇ ਜੇ ਜਲਾਦ ਵਾਲਾ ਏ ਤੇ ਆਓ ਪਿਆਰੇ ਗਾੜੀ ਕੂਕ ਕਰੀਏ, ਸਤਿਗੁਰੂ ਦਇਆ ਕਰ, ਸਾਡਾ ਸੁਭਾਅ ਆਪਣੇ ਗੁਰਸਿੱਖਾਂ ਵਾਲਾ ਬਣਾਈਂ, ਹੇ ਰਹਿਮਤ ਦੇ ਸਾਈਂ ਦਇਆ ਕਰੀਂ। Waheguru, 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 waheguru.